ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਹਾਡਾ YouTube ਦੇ ਚੈਨਲ ਤੇ ਮੇਰੇ ਵੱਲੋਂ ਸਵਾਗਤ ਕੀਤਾ ਜਾਂਦਾ। ਅੱਜ ਦਾ ਆਪਣਾ ਵਲੌਗ ਆ ਵੀ ਆਪਾਂ ਚੱਲੇ ਆ, ਠੰਡਿਆਂ ਦਾ ਤੇ ਛਬੀਲ ਦਾ ਲੰਗਰ ਲੱਗਾ ਹੈ ਬਾਬਾ ਜੀਵਨ ਸਿੰਘ ਦੇ, ਉੱਥੇ ਆਪਾਂ ਚੱਲੇ ਆ ਠੰਡਿਆਂ ਦਾ ਤੇ ਛਬੀਲ ਦਾ ਲੰਗਰ ਛਕਣ। ਤੇ ਠੰਡੇ ਬੜੇ ਵਧੀਆ ਚੱਲਣ ਡੇ, ਠੰਡੇ ਠਾਰ। ਤੇ ਨਾਲ ਆਪਣੇ ਚੱਲੇ ਆ ਜਿਗਰੀ ਯਾਰ ਦੋਸਤ, ਤੇ ਦੋਸਤਾਂ ਨਾਲ ਵੀ ਆਪਣੀ ਤੁਹਾਨੂੰ ਮੁਲਾਕਾਤ ਕਰਵਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਆ ਹੁਣ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਛਬੀਲ ਪੀਣ, ਤੇ ਉਸਤਾਦ ਜੀ ਵੀ ਨਾਲ ਚੱਲੇ ਆ, ਤੇ ਚਲੋ ਚੱਲੀਏ।
ਤੇ ਇਹ ਕਿੱਥੇ ਕੁ ਲੱਗਾ ਠੰਡਿਆਂ ਦਾ ਲੰਗਰ?
ਬਾਬੇ ਜੀਵਨ ਸਿੰਘ ਦੇ ਗੁਰਦੁਆਰੇ।
ਤੇ ਆਪਾਂ ਚੱਲੀਏ ਨਾਲ ਹੋਰ ਜੋ ਆਪਣੇ ਯਾਰ ਬੇਲੀ ਦੋਸਤ ਆਵਾਜ਼ ਮਾਰੀਏ ਤੇ ਆਪਾਂ ਚੱਲੀਏ।
ਚਲੋ, ਚਲੋ, ਚਲੋ।
ਤੇ ਆਪਾਂ ਤੁਰ ਪਈਏ?
ਤੁਰ ਪਈਏ।
ਆਪਾਂ ਤੁਰ ਪਏ ਆਂ ਦੁਕਾਨ ਆਪਣੀ ਚੋਂ, ਆਪਾਂ ਦੁਕਾਨ ਆਪਣੀ ਚੋਂ ਚੱਲੇ ਆਂ ਛਬੀਲ ਦੇ ਲੰਗਰ ਪੀਣ। ਤੋ ਗਾਇਜ਼, ਆਪਾਂ ਜਾਣੇ ਪਏ ਆਂ, ਰਾਹ 'ਚ ਆਪਾਂ ਜਾਣੇ ਆਂ ਛਬੀਲ ਦੇ ਲੰਗਰ ਛਕਣ, ਤੇ ਨਾਲ ਆਪਣੇ ਦੋਸਤ ਵੀ ਜਾਂਦੇ ਆ। ਹੋਰ ਵੀ ਕਿਤੇ ਲੱਗੀ ਆ ਛਬੀਲ?
ਬਸ ਇੱਥੇ ਲੱਗੀ।
ਅੱਜ ਇੱਥੇ ਲੱਗੀ ਆ? ਹਾਂਜੀ। ਤੇ ਕੱਲ੍ਹ ਪਰਸੋਂ ਫੇਰ ਲਾਉਣੀ ਆ ਬਾਬਿਆਂ ਨੇ।
ਹਾਂ, ਲੱਗਣੀ ਆ।
ਕੱਲ੍ਹ ਕਿਤੇ, ਕੱਲ੍ਹ ਖਰਬੂਜਿਆਂ ਦਾ ਲੰਗਰ ਵੀ ਲੱਗਣਾ ਕਹਿੰਦੇ।
ਹਾਂ, ਹਾਂ।
ਤੇ ਖਰਬੂਜੇ ਦਵਾਣਿਆਂ ਦਾ ਵੀ ਲੰਗਰ ਲੱਗਣਾ ਕੱਲ੍ਹ। ਕੱਲ੍ਹ ਵੀ ਬਹੁਤ ਤਗੜਾ ਭਾਰਾ ਲੰਗਰ ਲੱਗਣਾ ਛਬੀਲ ਦਾ, ਤੇ ਨਾਲ ਖਰਬੂਜੇ ਦਵਾਣਿਆਂ ਦਾ ਵੀ ਚੱਲਣਾ ਕੰਮ। ਉਹ ਵੀ ਤੁਹਾਨੂੰ ਵਲੌਗ ਆਪਾਂ ਦਿਖਾਵਾਂਗੇ, ਵਲੌਗ ਦੇ ਨਾਲ ਜੁੜੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਕਿੱਦਾਂ ਦਾ ਲੱਗਾ ਵਲੌਗ। ਤੇ ਆਪਾਂ ਜਾਣੇ ਪਏ ਆਂ। ਕਿਹੜਾ ਥੜਾ ਆ ਗਿਆ?
ਇਹ ਛੋਟਾ ਥੜਾ ਆ ਗਿਆ ਆਪਣਾ, ਗੁਰਦੁਆਰੇ ਨਾਲ ਆ।
ਆਪਣੇ ਛੋਟਾ ਥੜਾ ਲਾਗੇ ਆ ਗਏ ਆ ਤੇ ਅਗਾੜੀ ਆਪਾਂ ਗੁਰਦੁਆਰੇ ਸਾਹਿਬ ਵੀ ਆ ਚੱਲੇ ਆ। ਤੇ ਆ ਨਾਲ ਹੀ ਆਪਣਾ ਘਰ ਆ, ਮਨਪ੍ਰੀਤ ਦਾ ਘਰ ਨਾਲ ਹੀ ਆ।
ਡੀਜੇ ਲੱਗੇ ਆ।
ਆ ਘਰ ਆ ਆਪਣਾ। ਉਹ ਛੋਟੇ ਛੋਟੇ ਬੱਚੇ ਖੇਡਣ ਡਏ ਆ, ਇਹ ਵੀ ਆਪਣੇ ਯਾਰ ਬੇਲੀ ਦੋਸਤ ਆ। ਤੇ ਮਿਲਦੇ।
ਡੀਜੇ ਲੱਗੇ।
ਗਾਇਜ਼, ਆਪਾਂ ਜਾਣੇ ਆ ਗੁਰਦੁਆਰਾ ਸਾਹਿਬ ਆ ਚੱਲੇ ਆ ਲਾਗੇ ਹੀ। ਤੇ ਆਪਾਂ ਛਬੀਲ ਪੀਣ ਜਾਣੇ, ਛਬੀਲ ਦਾ ਲੰਗਰ। ਤੇ ਆ ਸਾਡੇ ਨਿਗੜੀ ਵੀਰ ਦੀ ਦੁਕਾਨ ਆ ਸਮੋਸਿਆਂ ਦੀ। ਤੇ ਹੋਰ ਨਿਗੜੀ ਵੀਰ, ਕੀ ਹਾਲ ਆ? ਤੇ ਬਹੁਤ ਸੋਹਣੇ ਵੀਰ, ਵਧੀਆ ਘੈਂਟ ਸਮੋਸੇ ਬਣਾਉਂਦਾ ਹੈ। ਤੇ ਬੜੀ ਦੂਰੋਂ ਦੂਰੋਂ ਵੀਰ ਇੱਥੋਂ ਆਉਂਦੇ ਆ। ਤੇ ਅੱਜ ਰਾਹ 'ਚ ਹੀ ਇਹਦੀ ਆਪਣੀ ਇੱਥੇ ਪਿੰਡ ਦੇ ਦੁਕਾਨ 'ਚ ਤੇ ਆ ਵੀਰ ਡਿਆ ਤਿਆਰੀ ਕਰਨ। ਤੇ ਸਮੋਸੇ ਕਿਤੇ ਖਾ ਕੇ ਵੇਖਿਓ ਵੀਰ ਦੇ, ਬਹੁਤ ਬ੍ਰਾਂਡ ਸਮੋਸੇ। ਮੈਂ ਕਹਿੰਦਾ ਵੀ ਕਿਤੇ ਚੱਲ ਜਾਓ, ਸਮੋਸੇ ਇਹੋ ਜਿਹੇ ਮਿਲਣੇ ਨਹੀਂ ਜਿਹੋ ਜਿਹੇ ਸਮੋਸੇ ਵੀਰ ਹੋਣੀ ਬਣਾਉਂਦੇ ਆ। ਬਹੁਤ ਘੈਂਟ, ਇੱਕ ਨੰਬਰ 1 ਸਮੋਸੇ ਬਣਾਉਂਦੇ ਆ। ਤੇ ਅੱਜ ਵੀਰ ਨਾਲ ਤੁਹਾਡੀ ਮੁਲਾਕਾਤ ਕਰਵਾਤੀ ਆ। ਹੋਰ ਵੀਰ, ਕੀ ਹਾਲ ਚਾਲ ਆ? ਓਕੇ ਆ। ਅੱਜ ਨਾਲ ਡੀਜੇ ਲੱਗੇ, ਕੀ ਪ੍ਰਬੰਧ ਆ ਇੱਧਰ?
ਛਬੀਲ ਦੇ ਲੰਗਰ ਲੱਗੇ ਆ। ਹਾਂਜੀ, ਆਪਾਂ ਵੀ ਛਬੀਲ ਹੀ ਪੀਣ ਚੱਲੇ ਆ ਤੇ ਵੀਰ ਕਹਿੰਦਾ ਛਬੀਲ ਦੇ ਲੰਗਰ ਲੱਗੇ ਆ। ਤੇ ਮਿਲਦੇ ਤੁਹਾਨੂੰ ਵੀਰ ਆਪਾਂ ਆਣ ਕੇ, ਆਪਾਂ ਛਬੀਲ ਠੰਡੇ ਦੋਸਤਾਂ ਨੂੰ ਪਿਆ ਕੇ ਲੈ ਆਈਏ। ਮਿਲਦੇ ਤੁਹਾਨੂੰ ਆਪਾਂ। ਅੱਜ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਸ਼ਹੀਦੀ ਪੋਰੀ ਵੀ ਮਨਾਉਂਦੇ ਕਰਦੇ ਸ਼ਹੀਦ ਦੀ ਫੌਜਾਂ ਕਹਿਰ ਕਰ ਕੇ।
ਛਬੀਲ ਦੇ ਭਾਰੇ ਲੰਗਰ ਲੱਗੇ ਆ ਕਾਫੀ। ਛਬੀਲ ਦੇ ਲੰਗਰ ਆਪਾਂ ਗਾੜੀ ਜਾਂਦੇ ਆ।
ਸ਼ਹੀਦ ਸੀ ਬਾਦਸ਼ਾਹ ਦੇ ਦਰ ਤੇ। ਕੀਤਾ ਵੇਖ ਫੌਜੀ ਕਹਿਰ ਸਿੰਘ ਸਕੇ ਬੱਦਲਾਂ ਨੂੰ ਵੇਖ ਕੇ ਸਿੰਘੋ ਝੜੀ ਲਾ ਦਿਓ। ਚੜ੍ਹ ਆਏ ਫੌਜੀ ਜਿਹੜੇ ਦਰਬਾਰ ਸਾਹਿਬ ਤੇ ਮਾਰ ਕੇ ਵਿਸ਼ਾਲ।
ਤਾਂ ਗਾਇਜ਼, ਪੰਘੂੜ ਦਾ ਲੰਗਰ ਲੱਗਾ ਤੇ ਆ ਪੰਘੂੜ ਵੀਰੇ, ਪੰਘੂੜ ਦਿਖਾਈ। ਪੰਘੂੜ ਦਾ ਲੰਗਰ ਬਹੁਤ, ਪੰਘੂੜ ਦਾ ਲੰਗਰ ਵੀ ਚੱਲਣ ਡਿਆ ਆ। ਜੀ ਆਪਾਂ ਆਕਾਸ਼ ਵੀਰ ਨਾਲ ਮੁਲਾਕਾਤ ਕਰਾਉਣ ਲੱਗੇ ਆਂ। ਆਕਾਸ਼ ਵੀਰ ਦੀ ਸਾਊਂਡ ਲੱਗੀ ਆ ਤੇ ਆਕਾਸ਼ ਵੀਰ ਨਾਲ ਆਪਣੀ ਮੁਲਾਕਾਤ ਕਰਵਾਉਂਦੇ ਆ ਤੇ ਆਕਾਸ਼ ਵੀਰ ਆਪਾਂ ਚੱਲੇ ਆ। ਆਕਾਸ਼ ਵੀਰ ਆ ਸਾਡਾ, ਬਹੁਤ ਵਧੀਆ ਵੀਰ ਦਾ ਡੀਜੇ ਆ। ਵੀਰ ਦਾ ਡੀਜੇ ਦਾ ਕੰਮ ਆ ਤੇ ਬਹੁਤ ਵਧੀਆ। ਆ ਵੀਰ ਦੀ ਇੰਸਟਾਗ੍ਰਾਮ ਦੀ ਆਈਡੀ ਆ ਆਕਾਸ਼ ਡੀਜੇ। ਤੇ ਵੀਰ ਦਾ ਡੀਜੇ ਅੱਜ ਲੱਗਾ ਆਪਣੇ ਪਿੰਡ ਰਟੌਲ ਪਿੰਡ 'ਚ ਲੱਗਾ ਆ। ਤੇ ਆਕਾਸ਼ ਵੀਰ ਆ ਸਾਡਾ, ਠੀਕ ਆ। ਆਜੋ ਵੀਰ ਨਾਲ ਮੁਲਾਕਾਤ ਕਰਵਾਉਂਦੇ ਆ ਆਪਣੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਵੀਰ? ਵਧੀਆ, ਓਕੇ ਆ।
ਜੋ ਤੂੰ ਕਦੀ ਸੋਚਿਆ ਵੀ ਨਹੀਂ, ਉਹ ਵੀ ਉਹ ਤੋਂ ਹੋ ਸਕਦਾ ਏ, ਉਹ ਵੀ ਉਹ ਤੋਂ ਹੋ ਸਕਦਾ ਏ।
ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਨਵਾਬ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਨੀਵੀਆਂ ਪਾ ਕੇ ਜਿਨ੍ਹਾਂ ਤੋਹਮਤ ਲਗਾਈ, ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ। ਪਾ ਕੇ ਨੀਵੀਆਂ ਭੱਜੇ ਜਿਨ੍ਹਾਂ ਤੋਹਮਤ ਲਗਾਈ, ਸਿਰ ਸ਼ਰਮ ਦੇ ਨਾਲ ਝੁਕੇ ਸਭ ਦੇ, ਨਾਨਕ ਖਿਲਾਫ ਨਹੀਂ ਸੀ ਬੋਲਿਆ। ਤੇਰੇ ਤੋਂ ਬਗੈਰ ਬਾਬਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਪੈਰ ਪੈਰ ਉੱਤੇ ਮੈਂ ਕਿਸੇ ਦੇ ਕੰਮ ਆਉਂਦਾ ਰਾਂ, ਸਾਦਾਪਨ।
ਗੱਡੀ ਤੇ ਲਿਖਾਇਆ ਸਭ ਦੇਣੇ ਆ ਦਾਤਾਰ ਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ। ਓ ਗੱਡੀ ਤੇ ਲਿਖਾਇਆ ਉਂਝ ਤੇ ਬੰਦਾ ਕਰੇ ਸ਼ੁਕਰਾਨਾ ਕਰਤਾਰ ਦਾ, ਆਪਣੇ ਤੋਂ ਮਾੜੇ ਵੱਲ ਨਿਗਾਹ ਰਹੇ ਮਾਰਦਾ।
ਦਿਲੋਂ ਘਬਰਾਇਆ ਕਰ ਤੂੰ, ਓ ਹੌਸਲੇ ਪਾਵਣ ਵਾਲਾ। ਯਾਦ ਰੱਖੀਂ ਕਿ ਮਾਰਨ ਵਾਲੇ ਨਾਲੋਂ ਵੱਡਾ ਕਿਤੇ ਬਚਾਵਣ ਵਾਲਾ। ਜੋ
ਸਭ ਦੀਆਂ ਦਿੱਤੇ ਕਿਸੇ ਕੋ ਦੁੱਖ ਨੇ ਪਾ ਦੇ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ।
ਗਾਇਜ਼, ਵਲੌਗ ਕਿੱਦਾਂ ਦਾ ਲੱਗਾ ਸਾਨੂੰ ਕਮੈਂਟ, ਵੀਡੀਓ ਸ਼ੇਅਰ ਜ਼ਰੂਰ ਕਰਕੇ ਦੱਸਣਾ ਵੀ ਕਿੱਦਾਂ ਦਾ ਲੱਗਾ ਵਲੌਗ।
ਸਾਡੇ ਉਸਤਾਦ ਜੀ ਦਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਜੀ।
ਠੀਕ ਆ, ਤੇ ਮਿਲਦੇ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।